ਸਰ, ਸਾਡੇ ਦਾਦਾ ਜੀ ਨੇ ਕੰਮ ਸ਼ੁਰੂ ਕੀਤਾ ਸੀ ਤੇ ਪਿਤਾ ਜੀ ਨੇ ਕੰਮ ਅੱਗੇ ਸਾਡੇ ਵਧਾਇਆ, ਅੱਗੇ ਅਸੀਂ ਵਧਾਇਆ ਕਰਨ ਡਏ ਹਾਂ, ਅੱਗੇ ਸਾਡੇ ਬੱਚੇ ਵੀ ਸਹਿਯੋਗ ਦੇ ਰਹੇ ਨੇ। ਸਾਨੂੰ ਕਮ ਸੇ ਘੱਟ 120 25 25 ਸਾਲ ਦੇ ਕਰੀਬ ਕਰੀਬ ਹੋ ਗਿਆ ਕਰਦੇ ਆ।
ਤੇ ਹਰ ਸਾਲ ਤੁਸੀਂ ਰਾਵਣ ਬਣਾਉਂਦੇ?
ਹਾਂਜੀ, ਮੇਰੇ ਦਾ ਸਰ, ਮੇਰੇ ਦਾਦਾ ਜੀ ਨੇ ਤਰਨ ਤਾਰਨ ਕੰਮ ਸ਼ੁਰੂ ਕੀਤਾ ਸੀ, ਉੱਥੇ ਹੀ ਸਿੱਖੇ ਸੀ ਉਹ ਤੇ ਠਾਕੁਰ ਦੁਆਰਾ ਮੰਦਿਰ।
ਤੇ ਕਿੱਥੇ ਕਿੱਥੇ ਤੁਹਾਡੇ ਰਾਵਣ ਜਾਂਦੇ?
ਅੱਜ ਵੀ ਅਸੀਂ ਉਹ ਕੰਮ ਕਰਦੇ ਪਏ ਹਾਂ ਕੀ ਕਿ ਯਾਦਗਿਰੀ ਸਾਡੇ ਦਾਦਾ ਜੀ ਨੇ ਕੰਮ ਉੱਥੇ ਸਿੱਖਿਆ, ਬਣਾਉਣ ਡਏ ਸੀ। ਉਹ ਘਾਟਾ ਹੋਵੇ, ਵਾਧਾ ਹੋਵੇ, ਉਹ ਕੰਮ ਕਰਨਾ ਹੀ ਕਰਨਾ ਅਸੀਂ। ਛੋਟਾ ਭਰਾ ਮੇਰਾ ਉੱਥੇ ਬਣਾ ਰਿਹਾ ਤਰਨ ਤਾਰਨ 'ਚ ਕੰਮ।
ਤੇ ਇਕੱਲੇ ਪੰਜਾਬ 'ਚ ਹੀ ਰਾਵਣ ਜਾਂਦੇ ਕਿ ਬਾਹਰ ਵੀ ਤੁਹਾਡੇ ਜਾਂਦੇ ਰਾਵਣ?
ਬਾਹਰ ਸਰ, ਮੇਰੇ ਰਾਵਣ ਦੇ ਫੇਸ ਬਣਾ ਕੇ ਭੇਜਣਾ ਮੈਂ, ਲੰਡਨ ਜਾਂਦੇ, ਮੇਰੇ 15-20 ਸਾਲ ਤੋਂ ਜਾ ਰਹੇ ਹੋ।
ਲੰਦਨ ਜਾ ਰਹੇ?
ਹਾਂਜੀ ਸਰ।
ਕਿੰਨੇ ਰਾਵਣ ਦੇ ਫੇਸ ਜਾਂਦੇ?
ਮੇਰੇ ਕਈ ਵਾਰੀ ਇੱਕ ਨਾਮ ਅੱਠ ਅੱਠ 10 10 ਸੈੱਟ ਜਾਂਦੇ ਆ।
ਤੇ ਹੋਰ ਕਿੱਥੇ ਕਿੱਥੇ ਜਾਂਦੇ?
ਤੇ ਬਾਕੀ ਇਹ ਪੰਜਾਬ ਦੇ ਵਿੱਚ ਹੈ। ਮੇਰੇ ਦਾਦਾ ਜੀ ਜਿਹੜੇ ਸੀ, ਮੇਰੇ ਡੈਡੀ ਦੇ ਚਾਚਾ ਜੀ, ਉਹ ਹਰਿਦੁਆਰ ਕੰਮ ਜਿਸ ਤਰ੍ਹਾਂ ਸਾਡੇ ਦਾਦਾ ਜੀ ਅੰਮ੍ਰਿਤਸਰ ਵਸ ਗਏ ਤੇ ਉਹਨਾਂ ਦੇ ਚਾਚਾ ਜੀ ਹਰਿਦੁਆਰ ਸੇ ਵਸ ਗਏ। ਉਹ ਸਾਡੇ ਉਹਨਾਂ ਜਿਹੜੇ ਸੀ ਉਹਨਾਂ ਦੇ ਭਤੀਜੇ ਭਤੂਜੇ ਅੱਗੇ ਜਿਹੜੇ ਭਰਾ, ਡੈਡੀ ਸਾਡੇ ਦੇ ਭਰਾ, ਉਹ ਉੱਥੇ ਬਣਾਉਂਦੇ ਰਹੇ, ਉਹ ਕਰਦੇ ਵੀ ਪਏ ਹੈ।
ਅੱਛਾ, ਲੰਦਨ ਵੀ ਇਹ ਚੀਜ਼ ਫੇਸ ਪੂਰਾ ਰਾਵਣ ਤਿਆਰ ਕਰਕੇ ਭੇਜਿਆ।
ਹਾਂ, ਹਾਂਜੀ।
ਤੇ ਜੇ ਗੱਲ ਕੀਤੀ ਹੈ ਦੁਰਗਿਆਣਾ ਤੀਰਥ ਦੀ, ਦੁਰਗਿਆਣਾ ਤੀਰਥ ਵੀ ਤੁਹਾਡੇ ਰਾਵਣ ਹਰ ਸਾਲ ਬਣਦੇ?
ਹਾਂਜੀ, ਉਹ ਤਾਂ ਮੈਂ ਹਰ ਸਾਲ ਬਣਾ ਰਿਹਾ ਇੱਥੋਂ ਦਾ।
ਕਿੰਨੇ ਫੁੱਟ ਦੇ ਰਾਵਣ ਬਣਦੇ ਤੁਸੀਂ?
ਸਰ, ਇੱਥੋਂ ਘੱਟ ਤੋਂ ਘੱਟ 110 ਦੇ ਕਰੀਬ ਕਰੀਬ ਜੀ ਹੈ।
110 ਜੀ।
ਹਾਂ, 110 20 ਦੇ ਵਿੱਚ ਵਿੱਚ ਬਣੇਗੀ।
ਕੀ ਕਹਿਣਾ ਚਾਹੋਗੇ ਕਿ ਕੀ ਕੀ ਤਿਆਰ ਲਾਗਤ ਕੀ ਕੀ ਲੱਗਦਾ ਤੇ ਕੀ ਕੀ ਤਿਆਰੀ ਹੁੰਦੀ?
ਸਰ, ਕਿੰਨਾ ਲਾਗਤ ਤਾਂ ਸਰ ਉਹੀ ਜਿਹੜਾ ਹਰ ਵਾਰੀ ਦਾ ਹੈ, ਸਿਰਫ ਇਹ ਮਹਿੰਗਾਈ ਬਹੁਤ ਹੋ ਗਈ ਹੈ। ਬਾੜ ਕਰਕੇ ਮਾਲ ਬਹੁਤ ਮਹਿੰਗਾ ਮਿਲ ਰਿਹਾ ਵਾ। ਸਾਰਾ ਮਾਲ ਆਂਦਾ ਅਸਮ ਤੋਂ ਤੇ ਆਪਣਾ ਕਾਗਜ਼ ਪੱਤਰ, ਬਾਂਸ, ਹਰ ਚੀਜ਼ ਮਹਿੰਗੀ ਹੋਈ ਦੀ ਅੱਜ ਕੱਲ੍ਹ।
ਹਾਂਜੀ। ਤੇ ਕੋਈ ਇੱਥੇ ਮਤਲਬ ਕਿ ਮਹਿੰਗਾਈ ਨਾਲ ਜ਼ਿਆਦਾ ਕੋਈ ਖਰਚ ਕਮਾਈ ਤਾਂ ਨਹੀਂ ਹੁੰਦੀ ਹੋਣੀ?
ਕਰਨੀ ਅੱਜ ਕੱਲ੍ਹ ਸਰ ਘੱਟ ਹੀ ਹੋਈ ਕਮਾਈ। ਲੋਕੀ ਵੀ ਇਹੀ ਕਹਿੰਦੇ ਕਿ ਸਾਨੂੰ ਵੀ ਕਹਿੰਦੇ ਪ੍ਰੋਬਲਮ ਆ ਵਾ, ਆਪਣੀ ਪ੍ਰੋਬਲਮ ਦੱਸ ਦਿੰਦੇ, ਸਾਡੀ ਪ੍ਰੋਬਲਮ ਨਹੀਂ ਸਮਝਦੇ।
ਹਾਂਜੀ। ਹਾਂਜੀ।
ਕਿ ਮੇਰੇ ਕੋਲ ਤਾਂ ਸਾਡੇ ਜਿਹੜੇ ਅਸੀਂ ਚਾਰ ਭਰਾ ਮੈਂ, ਸਾਡੇ ਕੋਲ 15 20 25 ਆਰਡਰ ਹੈਗੇ ਨੇ ਤੇ ਬਾਕੀ ਛੋਟਿਆਂ ਦੀ ਕੋਈ ਗਿਣਤੀ ਨਹੀਂ ਹੈਗੀ।
ਤੇ ਹੁਣ ਤੱਕ ਕਿੰਨੇ ਕੁ ਆਰਡਰ ਆ ਗਏ ਤੁਹਾਨੂੰ? ਹਾਂਜੀ। ਹਾਂਜੀ। ਕਿੰਨੇ ਤੋਂ ਕਿੰਨੇ ਫੁੱਟ ਤੱਕ? ਅੱਛਾ ਜੀ, ਛੋਟੇ।
ਸਭ ਤੋਂ ਵੱਡੀ ਇਹ ਦੁਰਗਿਆਣਾ ਮੰਦਿਰ ਦੀ ਹੈ।
ਹਾਂਜੀ।
ਉਸ ਤੋਂ ਥੱਲੇ ਫਿਰ 50, 60, 40, 25, 30 ਇਸ ਤਰ੍ਹਾਂ ਬਣਦੀ ਹੈ ਬੰਦਾ।
ਤੇ ਕੀ ਕੀ ਪਾਉਂਦੇ ਇਹਦੇ ਵਿੱਚ?
ਇਹਦੇ ਵਿੱਚ ਸਰ ਬਾਂਸ ਲੱਗਣਾ, ਕਾਗਜ਼ ਲੱਗਣਾ ਵਾ, ਔਰ ਬਾਅਦ ਚ ਹੁਣ ਬਸ ਥੋੜ੍ਹੇ ਇੱਕ ਦੋ ਦਿਨਾਂ ਚ ਡੈਕੋਰੇਸ਼ਨ ਸ਼ੁਰੂ ਹੋ ਜਾਣੀ ਹੈ।
ਹਾਂਜੀ। ਤੇ 110 ਫੁੱਟ ਦਾ ਰਾਵਣ ਬਣਾਇਆ ਜਾਏਗਾ।
ਹਾਂਜੀ ਸਰ।
ਪਟਾਕੇ ਵਗੈਰਾ ਫਿਰ ਆਪ ਪਾਉਂਦੇ ਸਾਰੇ?
ਨਹੀਂ ਸਰ, ਪਟਾਕੇ ਦਾ ਮੇਰਾ ਕੰਮ ਨਹੀਂ ਹੈਗਾ।
ਹਾਂਜੀ, ਉਹ ਫਿਰ
ਉਹ ਪਟਾਕੇ ਦਾ ਜਿੰਨਾ ਦਾ ਕੰਮ ਹੁੰਦਾ ਉਹ ਫਿਟਿੰਗ ਕਰਦੇ ਆ।
ਠੀਕ।
ਮੇਰਾ ਸਿਰਫ ਪੁਤਲੇ ਦਾ ਕੰਮ ਹੈਗਾ ਰਾਵਣ ਦਾ, ਉਹ ਮੇਰਾ ਕੰਮ ਹੈ।
ਕਿਹੜੇ ਕਿਹੜੇ ਪੁਤਲੇ ਤਿਆਰ ਕੀਤੇ ਜਾਂਦੇ ਤੁਹਾਡੇ?
ਮੈਂ ਸਰ ਦੇਖੋ, ਜਿਹੜੇ ਬੰਦੇ ਰਾਵਣ ਕੁੰਭਕਰਨ ਵਗੈਰਾ ਬੰਦੇ ਆ ਉਹੀ ਬਣਾਈ ਦੇ, ਬਾਕੀ ਅੱਗੋਂ ਜਿਹਦੀ ਫਰਮਾਇਸ਼ ਹੋਵੇ, ਕੋਈ ਇੱਕ ਬਣਵਾਉਂਦਾ, ਕੋਈ ਦੋ ਬਣਵਾਉਂਦਾ, ਕੋਈ ਤਿੰਨ ਬਣਵਾਉਂਦਾ ਵਾ।
ਹਾਂਜੀ।